ਪੰਜਾਬ ਵਾਸੀਓ, ਸਤਿ ਸ਼੍ਰੀ ਅਕਾਲ। ਪੰਜਾਬ ਵਾਸੀਓ, ਅੱਜ ਅਸੀਂ ਅੰਡਰਗਰਾਉਂਡ ਵਾਟਰ ਕ੍ਰਾਈਸਿਸ ਤੇ ਉਹਦੇ ਛੇ ਹੱਲ, ਛੇ ਸੋਲੂਸ਼ਨ, ਇਸ ਦੇ ਉੱਤੇ ਚਰਚਾ ਕਰਾਂਗੇ, ਗੱਲ ਕਰਾਂਗੇ। ਇੰਡੀਆ ਲੈਵਲ ਦੀ ਮੈਂ ਪਹਿਲਾਂ ਗੱਲ ਕਰਾਂ ਤਾਂ ਪੰਜ ਇੰਡੀਆ ਦੇ ਕੋਲ, ਭਾਰਤ ਦੇ ਕੋਲ ਦੁਨੀਆ ਦਾ ਪੀਣ ਯੋਗ ਪਾਣੀ ਸਿਰਫ ਚਾਰ ਪਰਸੈਂਟ ਆ, ਜਦੋਂ ਕਿ ਪਾਪੂਲੇਸ਼ਨ ਕਿੰਨੀ ਆ, ਜਨਸੰਖਿਆ ਕਿੰਨੀ ਆ, ਉਹ ਸੋਲਾਂ ਪਰਸੈਂਟ ਆ। ਪੰਜਾਬ ਦੀ ਮੈਂ ਗੱਲ ਕਰਾਂ ਤੇ ਪੰਜਾਬ ਦੇ ਵਿੱਚੋਂ ਜਿਹੜਾ ਪਾਣੀ ਆ, ਜਿਹੜਾ ਰੀਚਾਰਜ ਹੁੰਦਾ ਇੱਕ ਸਾਲ ਦੇ ਵਿੱਚ, ਉਹ ਉੱਨੀ B C M ਆ, ਤੇ ਜਿਹੜਾ ਐਕਸਟ੍ਰੈਕਟ ਹੁੰਦਾ ਆ, ਪਾਣੀ ਆਪਾਂ ਬਾਹਰ ਕੱਢਦੇ ਹਾਂ, ਉਹ ਅਠਾਈ B C M ਆ। B C M ਤੋਂ ਭਾਵ ਬਿਲੀਅਨ ਕਿਊਬਿਕ ਮੀਟਰ, ਤੇ ਨੌਂ B C M ਆਪਾਂ ਜਿੰਨਾ ਪਾਣੀ ਰੀਚਾਰਜ ਕਰਦੇ ਹਾਂ, ਉਹ ਜਿੰਨਾ ਪਾਣੀ ਅਸੀਂ ਬਾਹਰ ਕੱਢਦੇ ਹਾਂ, ਨੌਂ B C M ਆਪਾਂ ਜ਼ਿਆਦਾ ਬਾਹਰ ਕੱਢਦੇ ਹਾਂ। ਮਤਲਬ ਹਰ ਸਾਲ ਆਪਾਂ ਨੂੰ ਨੌਂ B C M ਦਾ ਘਾਟਾ ਪੈਂਦਾ ਹੈ। ਪੰਜਾਬ ਦੇ ਵਿੱਚ ਸਾਢੇ ਚੌਦਾਂ ਲੱਖ ਦੇ ਆਸ-ਪਾਸ ਟਿਊਬਵੈੱਲ ਕਨੈਕਸ਼ਨਸ ਹੈਗੇ ਆ। ਟਿਊਬਵੈੱਲਸ ਹੀ ਜ਼ਿਆਦਾਤਰ ਪਾਣੀ ਜਿਹੜਾ ਆ ਸਾਡਾ ਬਾਹਰ ਕੱਢਦੇ ਆ। ਸਭ ਤੋਂ ਵੱਧ ਟਿਊਬਵੈੱਲ ਕਨੈਕਸ਼ਨ ਜਿਹੜੇ ਆ ਉਹ ਲੁਧਿਆਣੇ ਦੇ ਵਿੱਚ ਆ, ਉਸ ਤੋਂ ਬਾਅਦ ਗੁਰਦਾਸਪੁਰ, ਅੰਮ੍ਰਿਤਸਰ, ਦੂਸਰੇ ਜ਼ਿਲ੍ਹਿਆਂ ਦੇ ਵਿੱਚ ਆ। ਅਗਰ ਮੈਂ ਐਕਸਪਰਟਸ ਦੀ ਗੱਲ ਕਰਾਂ ਤੇ ਐਕਸਪਰਟ ਕਹਿੰਦੇ ਆ ਕਿ ਅਗਰ ਇੱਕ ਟਿਊਬਵੈੱਲ ਇੱਕ ਦਿਨ ਦੇ ਵਿੱਚ ਅੱਠ ਘੰਟੇ ਚੱਲਦਾ ਹੈ ਤਾਂ ਇੱਕ ਹਫ਼ਤੇ ਦੇ ਵਿੱਚ ਉਹ ਲਗਭਗ ਤੀਹ ਲੱਖ ਲੀਟਰ ਪਾਣੀ ਜਿਹੜਾ ਉਹ ਬਾਹਰ ਕੱਢ ਦਿੰਦਾ ਹੈ। ਅਗਰ ਸਾਢੇ ਚੌਦਾਂ ਲੱਖ ਟਿਊਬਵੈੱਲ ਜਿਹੜੇ ਆ ਉਹ ਇੱਕ ਦਿਨ 'ਚ ਅੱਠ ਘੰਟੇ ਚੱਲਦੇ ਆ, ਤਾਂ ਉਹ ਇੱਕ ਹਫ਼ਤੇ ਦੇ ਵਿੱਚ ਪੰਜ ਹਜ਼ਾਰ ਲੱਖ ਲੀਟਰ ਜਿਹੜਾ ਪਾਣੀ ਆ ਉਹ ਬਾਹਰ ਕੱਢ ਦਿੰਦੇ ਆ। ਇੱਕ Central Ground Water Assessment Board ਬਣਿਆ ਹੋਇਆ, ਉਹ ਇਸ ਬੋਰਡ ਨੇ ਪੰਜਾਬ ਨੂੰ ਇੱਕ ਸੌ ਪੰਜਾਹ ਵਾਟਰ ਬਲਾਕਸ ਦੇ ਵਿੱਚ ਵੰਡਿਆ ਹੋਇਆ। ਇੱਕ ਸੌ ਪੰਜਾਹ ਵਾਟਰ ਬਲਾਕਸ ਦੇ ਵਿੱਚੋਂ ਇਸ ਬੋਰਡ ਦੇ ਅਨੁਸਾਰ ਇੱਕ ਸੌ ਚੌਦਾਂ ਜਿਹੜੇ ਵਾਟਰ ਬਲਾਕਸ ਆ ਉਹ ਉਹਦੀ ਓਵਰ ਐਕਸਪਲੋਇਟੇਸ਼ਨ ਹੋ ਰਹੀ ਹੈ। ਜਿੰਨਾ ਪਾਣੀ ਰੀਚਾਰਜ ਹੁੰਦਾ, ਉਸ ਤੋਂ ਵੱਧ ਅਸੀਂ ਬਾਹਰ ਕੱਢ ਰਹੇ ਹਾਂ। ਤਿੰਨ ਵਾਟਰ ਬਲਾਕਸ ਨੂੰ ਇਸ ਬੋਰਡ ਨੇ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜਿਹੜਾ ਆ ਉਹ ਅਨਾਉਂਸ ਕੀਤਾ ਕਿ ਕ੍ਰਿਟੀਕਲ ਕੰਡੀਸ਼ਨ 'ਚ ਆ। ਪਟਿਆਲਾ, ਮਾਨਸਾ, ਸੰਗਰੂਰ ਦੇ ਵਿੱਚ ਜਿਹੜੇ ਵਾਟਰ ਬਲਾਕਸ ਫਾਲ ਕਰਦੇ ਆ। ਸਿਰਫ ਵੀਹ ਵਾਟਰ ਬਲਾਕਸ ਐਸੇ ਆ ਜਿਹੜੇ ਸੇਫ ਜ਼ੋਨ ਦੇ ਵਿੱਚ ਆ, ਮਤਲਬ ਜਿੰਨਾ ਪਾਣੀ ਰੀਚਾਰਜ ਹੁੰਦਾ ਹੈ ਓਨਾ ਉਹ ਪਾਣੀ ਬਾਹਰ ਕੱਢਦੇ ਆ। ਇਸ ਤੋਂ ਇਲਾਵਾ ਪੰ- ਪੰਜਾਬ ਦੇ ਪਾਣੀ ਦੇ ਵਿੱਚ ਅਸੀਂ ਦੇਖਦੇ ਹਾਂ ਕੈਮੀਕਲਸ ਜਿਹੜੀ ਮਾਤਰਾ ਆ ਉਹ ਪਰਮਿਸਿਬਲ ਲਿਮਿਟ ਤੋਂ ਵੱਧ ਆ। ਕੈਮੀਕਲ ਜਿਵੇਂ ਕਿ ਆਇਰਨ ਆ, ਲੈਡ ਆ, ਯੂਰੇਨੀਅਮ ਆ, ਨਿਕਲ ਆ, ਮੈਂਗਨੀਜ਼ ਆ, ਇਹ ਜਿਹੜੇ ਕੈਮੀਕਲਸ ਹੈਗੇ ਆ ਸ਼ਾਇਦ ਇਸ ਕਰਕੇ ਵੱਧ ਇਹ ਮਾਤਰਾ 'ਚ ਪਾਏ ਜਾਂਦੇ ਆ ਕਿਉਂਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਨੀਚੇ ਗਿਰ ਗਿਆ ਹੈ। ਇਹ ਜਿਹੜੇ ਕੈਮੀਕਲਸ ਆ ਉਹ ਭਾਰੇ ਹੁੰਦੇ ਆ ਔਰ ਨੀਚੇ ਬੈਠੇ ਹੋਏ ਆ। ਅਸੀਂ ਬਿਲਕੁਲ ਲਾਸਟ ਪੱਤੋਂ ਤੋਂ ਪਾਣੀ ਕੱਢ ਰਹੇ ਹਾਂ, ਇਸ ਕਰਕੇ ਕੈਮੀਕਲਸ ਵੀ ਜਿਹੜੇ ਆ ਉਹ ਨਾਲ ਆ ਰਹੇ ਆ। ਜਦੋਂ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਪਾਣੀ ਪੱਚੀ ਤੀਹ ਫੁੱਟ ਤੇ ਚਾਲੀ ਫੁੱਟ ਤੇ ਮਿਲ ਜਾਂਦਾ ਸੀ, ਉਦੋਂ ਕੈਮੀਕਲ ਜਿਹੜੇ ਆ ਸਾਨੂੰ ਨਹੀਂ ਮਿਲਦੇ ਸੀਗੇ। ਹੁਣ ਅਸੀਂ ਇਹ ਗੱਲ ਕਰਦੇ ਹਾਂ ਕਿ ਪਾਣੀ ਨੂੰ ਰੀਚਾਰਜ ਕਿਵੇਂ ਕਰਨਾ, ਪਾਣੀ ਅੰਡਰਗਰਾਉਂਡ ਵਾਟਰ ਜਿਹੜਾ ਜਿਹੜਾ ਸਾਡਾ ਕ੍ਰਾਈਸਿਸ ਆ ਉਹਦਾ ਹੱਲ ਕੀ ਹੈ, ਉਹਦਾ ਸੋਲਿਊਸ਼ਨ ਕੀ ਹੈ। ਮੇਰੇ ਹਿਸਾਬ ਦੇ ਨਾਲ ਬਰਸਾਤਾਂ ਦੇ ਦਿਨਾਂ ਦੇ ਵਿੱਚ ਜਦੋਂ ਅ, ਬਾਰਿਸ਼ਾਂ ਹੁੰਦੀਆਂ ਆ, ਉਦੋਂ ਪਾਣੀ ਦਾ ਰੀਚਾਰਜ ਕਰਨਾ ਸਭ ਤੋਂ ਸੌਖਾ ਹੈ। ਅਸੀਂ ਬਰਸਾਤਾਂ ਦਾ ਪਾਣੀ ਜਿਹੜਾ ਨੱਬੇ ਪਰਸੈਂਟ ਪਾਣੀ ਉਹ ਵੇਸਟ ਕਰ ਦਿੰਦੇ ਹਾਂ। ਸਾਡੇ ਸੜਕਾਂ ਤੋਂ ਉਤਰ ਕੇ ਉਹ ਨਦੀਆਂ ਨਾਲਿਆਂ 'ਚ ਪੈਂਦਾ ਹੈ, ਦਰਿਆਵਾਂ 'ਚ ਪੈਂਦਾ ਹੈ, ਸਮੁੰਦਰ ਚਲਾ ਜਾਂਦਾ ਹੈ। ਅਸੀਂ ਆਪਾਂ ਉਸ ਪਾਣੀ ਨੂੰ ਟੈਪ ਨਹੀਂ ਕਰ ਪਾਉਂਦੇ। ਆਪਾਂ ਨੂੰ ਚਾਹੀਦਾ ਕੀ ਹੈ ਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਜਿੰਨਾ ਪਾਣੀ ਆਪਾਂ ਅੰਡਰਗਰਾਉਂਡ ਵਾਟਰ ਰੀਚਾਰਜ ਕਰ ਸਕਦੇ ਹਾਂ, ਓਨਾ ਨਾਰਮਲ ਡੇਜ਼ ਦੇ ਵਿੱਚ ਨਹੀਂ ਕੀਤਾ ਜਾ ਸਕਦਾ।
ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪਿੰਡਾਂ 'ਚ ਪੁਰਾਣੇ ਖੂਹ ਆ, ਜਿਹੜੇ ਖੂਹ ਉਹ ਉੱਥੇ ਉਹ ਆਪਾਂ ਉਹਨਾਂ ਨੂੰ ਸੀਮੈਂਟ ਦੀ ਸਲੈਬ ਲਾ ਕੇ ਬੰਦ ਕੀਤਾ ਹੋਇਆ, ਆਪਾਂ ਉਹਨੂੰ ਯੂਜ਼ ਨਹੀਂ ਕਰ ਰਹੇ, ਪਰ ਖੂਹ ਉਹ ਅਵੇਲੇਬਲ ਆ। ਆਪਾਂ ਨੂੰ ਚਾਹੀਦਾ ਕੀ ਹੈ ਕਿ ਜਦੋਂ ਬਰਸਾਤਾਂ ਹੁੰਦੀਆਂ, ਜਦੋਂ ਬਾਰਿਸ਼ ਹੁੰਦਾ, ਜਿਹੜਾ ਗਲੀਆਂ ਨਾਲੀਆਂ 'ਚ ਪਾਣੀ ਜਿਹੜਾ ਲੰਘ ਰਿਹਾ ਹੁੰਦਾ, ਆਪਾਂ ਉਹਨੂੰ ਡਾਈਵਰਟ ਕਰਕੇ ਉਹਨਾਂ ਖੂਹਾਂ 'ਚ ਪਾ ਸਕਦੇ ਹਾਂ। ਜੇ ਅਸੀਂ ਉਹਨਾਂ ਨੂੰ ਉਸ ਪਾਣੀ ਨੂੰ ਡਾਈਵਰਟ ਕਰਕੇ ਖੂਹਾਂ 'ਚ ਪਾ ਦਈਏ ਤਾਂ ਉਹ ਸਾਰਾ ਪਾਣੀ ਖੂਹ ਦੇ ਵਿੱਚ ਚਲਾ ਜਾਏਗਾ ਔਰ ਵਾਟਰ ਰੀਚਾਰਜ ਜਿਹੜਾ ਹੈ, ਵਾਟਰ ਪਾਣੀ ਦਾ ਲੈਵਲ ਆਪਣੇ ਆਪ ਵਧਣਾ ਸ਼ੁਰੂ ਹੋ ਜਾਵੇਗਾ। ਇਸ ਤਰੀਕੇ ਨਾਲ ਪਹਿਲਾਂ ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀਗਾ ਕਿ ਖੇਤਾਂ ਦੇ ਵਿੱਚ ਜਿਹੜਾ ਵਾਹੀ ਜ਼ਮੀਨ ਆ, ਉੱਧਰਲੇ ਪਾਸੇ ਹੜ੍ਹ ਆਇਆ ਕਰਦੇ ਸੀਗੇ, ਜ਼ਮੀਨ ਉੱਥੇ ਫਲੱਡ ਆਉਂਦੇ ਹੁੰਦੇ ਸੀਗੇ, ਪਰ ਉੱਥੇ ਖੂਹ ਵੀ ਬਹੁਤ ਸਾਰੇ ਹੁੰਦੇ ਸੀ, ਕਿਉਂਕਿ ਲੋਕ ਖੂਹਾਂ ਤੋਂ ਪਾਣੀ ਲਾਉਂਦੇ ਹੁੰਦੇ ਸੀਗੇ ਅਤੇ ਜਿਹੜੇ ਖੂਹ ਆ ਉਹ ਸਾਰਾ ਪਾਣੀ ਅਬਜ਼ੋਰਬ ਕਰ ਲੈਂਦੇ ਸੀ, ਸਾਰਾ ਪਾਣੀ ਜਿਹੜਾ ਖੂਹਾਂ 'ਚ ਜਾ ਪੈਂਦਾ ਸੀਗਾ। ਉਹਦੇ ਨਾਲ ਕੀ ਹੁੰਦਾ ਸੀ, ਖੇਤਾਂ ਦੀਆਂ ਫਸਲਾਂ ਵੀ ਬਚ ਜਾਂਦੀਆਂ ਸੀ, ਪਾਣੀ ਵੀ ਜਿਹੜਾ ਅੰਡਰਗਰਾਊਂਡ ਵਾਟਰ ਉਹ ਵੀ ਰੀਚਾਰਜ ਹੋ ਜਾਂਦਾ ਸੀ। ਹੁਣ ਖੂਹ ਰਹੇ ਨਹੀਂ, ਹਰ ਪਾਸੇ ਅਸੀਂ ਟਿਊਬਵੈੱਲ ਬਣਾ ਲਿਆ ਅਤੇ ਟਿਊਬਵੈੱਲਾਂ ਦੇ ਨਾਲ ਪਾਣੀ ਜਿਹੜਾ ਉਹ ਉਹਦੇ ਵਿੱਚ ਤਾਂ ਪਾਉਣ ਦਾ ਸਿਸਟਮ ਹੀ ਨਹੀਂ ਹੈਗਾ। ਪਰ ਹੁਣ ਚਾਹੀਦਾ ਕੀ ਹੈ ਕਿ ਆਪਾਂ ਨੂੰ ਖੇਤਾਂ ਦੇ ਵਿੱਚ ਵੀ ਨਾ ਕੁਛ ਖੂਹ ਕੱ ਖੋਦ ਲੈਣੇ ਚਾਹੀਦੇ ਆ। ਖੂਹ ਖੋਦ ਕੇ ਉਹਨੂੰ ਉੱਪਰੋਂ ਬ ਸਲੈਬ ਪਾ ਕੇ ਬੰਦ ਕਰ ਲਓ ਅਤੇ ਜਦੋਂ ਪਿੰਡ ਖੇਤਾਂ ਦੇ ਵਿੱਚ ਪਾਣੀ ਜਿਹੜਾ ਜ਼ਰੂਰਤ ਨਾਲੋਂ ਥੋੜ੍ਹਾ ਜ਼ਿਆਦਾ ਵੱਧ ਜਾਂਦਾ ਤਾਂ ਉਹ ਚੱਕ ਕੇ ਆਪਾਂ ਖੂਹਾਂ ਦੇ ਵਿੱਚ ਪਾ ਸਕਦੇ ਹਾਂ, ਉਹਦੇ ਨਾਲ ਵੀ ਪਾਣੀ ਰੀਚਾਰਜ ਹੋ ਜਾਏਗਾ। ਇਸ ਤੋਂ ਇਲਾਵਾ ਅਸੀਂ ਦੇਖਦੇ ਹਾਂ ਸੈਕਿੰਡ ਜਿਹੜਾ ਸੋਲਿਊਸ਼ਨ ਆ ਉਹ ਹੈਗਾ ਕਿ ਜਦੋਂ ਜਿਹੜੇ ਪਿੰਡ ਆ, ਜਿਹੜੇ ਸ਼ਹਿਰ ਆ, ਇੱਥੇ ਬਹੁਤ ਸਾਰੀਆਂ ਕੁਦਰਤੀ ਜਿਹੜੀਆਂ ਲੋ ਲਾਈਂਗ ਪਲੇਸਿਸ ਆ, ਨੀਵੀਆਂ ਜ਼ਮੀਨਾਂ ਆ, ਉੱਥੇ ਕੁਦਰਤੀ ਜਾ ਕੇ ਪਾਣੀ ਖੜ੍ਹਾ ਹੁੰਦਾ ਬਰਸਾਤਾਂ ਦੇ ਦਿਨਾਂ ਦੇ ਵਿੱਚ, ਉਹ ਬਿਮਾਰੀਆਂ ਵੀ ਫੈਲਾਉਂਦਾ। ਉਹ ਆਪਾਂ ਨੂੰ ਚਾਹੀਦਾ ਕੀ ਹੈ ਕਿ ਲੋ ਲਾਈਂਗ ਏਰੀਆ ਦੇ ਵਿੱਚ ਜਿਹੜੀਆਂ ਨੀਵੀਆਂ ਜਗ੍ਹਾਵਾਂ ਹੈਗੀਆਂ, ਉੱਥੇ ਆਪਾਂ ਨੂੰ ਦੋ ਜਾਂ ਤਿੰਨ ਬੋਰਵੈੱਲ, ਚਾਰ ਜਿੰਨੇ ਵੀ ਲੱਗਦੇ ਹੋਣ, ਆਪਾਂ ਨੂੰ ਬੋਰਵੈੱਲ ਕਰ ਦੇਣੇ ਚਾਹੀਦੇ ਆ। ਬੋਰਵੈੱਲ ਦੀ ਹੌਦੀ ਜਾਲੀ ਜੂਲੀ ਇਸ ਹਿਸਾਬ ਨਾਲ ਲਾਉਣੀ ਚਾਹੀਦੀ ਕਿ ਉਹਨਾਂ ਦੇ ਵਿੱਚ ਕਚਰਾ, ਲਿਫਾਫੇ ਵਗੈਰਾ ਅੰਦਰ ਨਾ ਜਾਣ। ਪਰ ਅਸੀਂ ਉਹ ਸਾਰਾ ਪਾਣੀ ਜਿਹੜਾ ਹੈ ਜ਼ਮੀਨ ਦੇ ਵਿੱਚ ਦੁਬਾਰਾ ਸੁੱਟ ਦੇਵਾਂਗੇ ਅਤੇ ਜਿਹੜਾ ਪਾਣੀ ਜਾਂ ਵਾਟਰ ਰੀਚਾਰਜ ਹੈ ਉਹ ਹੋ ਜਾਏਗਾ ਔਰ ਪਾਣੀ ਦਾ ਪੱਧਰ ਜਿਹੜਾ ਆਪਣੇ ਆਪ ਉੱਪਰ ਆ ਜਾਏਗਾ। ਉਹਦੇ ਨਾਲ ਅਸੀਂ ਉਹ ਜਿਹੜਾ ਪਾਣੀ ਖੜ੍ਹਾ ਹੋ ਕੇ ਬਿਮਾਰੀਆਂ ਫੈਲਾਉਂਦਾ ਸੀ, ਉਸ ਤੋਂ ਵੀ ਆਪਾਂ ਬਚ ਜਾਵਾਂਗੇ ਔਰ ਉਹ ਪਾਣੀ ਆਲੇ ਦੁਆਲੇ ਘੁੰਮ ਕੇ ਗਲੀਆਂ ਨਾਲੀਆਂ ਤੋੜਦਾ, ਉਹ ਵੀ ਸਾਡੀਆਂ ਗਲੀਆਂ ਨਾਲੀਆਂ ਵੀ ਬਚ ਜਾਣਗੀਆਂ। ਅਗਲਾ ਜਿਹੜਾ ਸੋਲਿਊਸ਼ਨ ਹੈਗਾ ਉਹ ਹੈਗਾ ਰੂਫ ਵਾਟਰ। ਰੂਫ ਦਾ ਵਾਟਰ ਮਤਲਬ ਛੱਤਾਂ ਦਾ ਜਿਹੜਾ ਬਰਸਾਤਾਂ ਦਾ ਪਾਣੀ ਛੱਤ ਉੱਤੇ ਚੱਲਦਾ। ਕਈ ਆਪਾਂ ਦੇਖਦੇ ਹਾਂ ਹਾਊਸਿੰਗ ਸੁਸਾਇਟੀਜ਼ ਹੈਗੀਆਂ, ਬਹੁਤ ਵੱਡੀਆਂ ਵੱਡੀਆਂ ਛੱਤਾਂ ਉੱਥੇ, ਕਈ ਮਾਰਕੀਟਸ ਹੈਗੀਆਂ, ਉਹਨਾਂ ਦੀਆਂ ਵੀ ਛੱਤਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ, ਬਹੁਤ ਵੱਡੀਆਂ ਵੱਡੀਆਂ ਛੱਤਾਂ ਹੈ। ਇਸ ਤੋਂ ਇਲਾਵਾ ਹੋਸਟਲਸ ਹੈਗੇ ਆ। ਆਪਾਂ ਕੀ ਦੇਖਦੇ ਹਾਂ ਕਿ ਇਹਨਾਂ ਛੱਤਾਂ ਦਾ ਜਿਹੜਾ ਪਾਣੀ ਹੈ ਉਹ ਜਦੋਂ ਬਰਸਾਤਾਂ ਪੈਂਦੀਆਂ ਤਾਂ ਉਹ ਅਸੀਂ ਪਾਣੀ ਜਿਹੜਾ ਆ ਉਹ ਪਾਈਪ ਲਾ ਕੇ ਸਿੱਧਾ ਜਾਂ ਤਾਂ ਗਟਰ 'ਚ ਪਾ ਦਿੰਦੇ ਹਾਂ ਜਾਂ ਉਹ ਪਾਣੀ ਸਿੱਧਾ ਗਲੀਆਂ ਨਾਲੀਆਂ ਦੇ ਵਿੱਚ ਘੁੰਮਦਾ ਆ, ਉਹ ਗਲੀਆਂ ਨਾਲੀਆਂ ਨੂੰ ਤੋੜਦਾ ਹੈ। ਚਾਹੀਦਾ ਕੀ ਹੈ ਕਿ ਉਸ ਮਾਰਕੀਟ ਕੰਪਲੈਕਸ ਦੇ ਵਿੱਚ, ਉਸ ਹਾਊਸਿੰਗ ਕੰਪਲੈਕਸ ਦੇ ਵਿੱਚ ਜਾਂ ਕਿਸੇ ਹੋਸਟਲਸ ਦੇ ਵਿੱਚ ਸਾਨੂੰ ਕੀ ਚਾਹੀਦਾ ਕਿ ਆਪਾਂ ਉੱਥੇ ਖੂਹ ਖੋਦ ਲਈਏ, ਖੂਹ ਬਣਾ ਲਈਏ, ਚਾਰ ਚਾਰ ਪੰਜ ਫੁੱਟ ਫੁੱਟ ਦੇ ਖੂਹ, ਪੱਕੇ ਖੂਹ, ਉੱਪਰੋਂ ਸਲੈਬ ਲਾ ਕੇ ਬੰਦ ਕਰ ਦਈਏ ਔਰ ਜਿਹੜਾ ਛੱਤ ਦਾ ਪਾਣੀ ਆ ਪਾਈਪ ਲਾ ਕੇ ਸਿੱਧਾ ਆਪਾਂ ਖੂਹ 'ਚ ਸੁੱਟ ਦਈਏ। ਔਰ ਉੱਥੇ ਵੀ ਆਪਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਪੈਣਾ ਕਿ ਜਦੋਂ ਆਪਾਂ ਖੂਹ ਦੇ ਵਿੱਚ ਪਾਣੀ ਸੁੱਟਣਾ, ਇੱਕ ਤਾਂ ਘਰ ਦਾ ਗੰਦਾ ਪਾਣੀ ਉਹਦੇ 'ਚ ਨਾ ਜਾਵੇ, ਦੂਜਾ ਛੱਤ ਦੇ ਵਿੱਚੋਂ ਜਿਹੜਾ ਕੂੜਾ ਕਰ ਕਚਰਾ ਆ, ਲਿਫਾਫੇ ਵਗੈਰਾ ਉਹ ਉਹਦੇ ਵਿੱਚ ਨਾ ਜਾਣ। ਪਰ ਇਸ ਤੋਂ ਇਲਾਵਾ ਜੇ ਅਸੀਂ ਖੂਹ ਨਹੀਂ ਖੋਦਣਾ ਚਾਹੁੰਦੇ, ਸਾਨੂੰ ਮਹਿੰਗੇ ਲੱਗਦੇ ਆ, ਤਾਂ ਆਪਾਂ ਬੋਰਵੈੱਲ ਕਰ ਸਕਦੇ ਹਾਂ, ਉਹ ਸਸਤੇ ਪੈਂਦੇ ਆ। ਜਿਹੜੇ ਬੋਰਵੈੱਲ ਆਪਾਂ ਕਰ ਸਕਦੇ ਹਾਂ ਅਤੇ ਜੇ ਅਗਰ ਬੋਰਵੈੱਲ ਕਰ ਦਈਏ, ਉਹ ਛੱਤ ਦਾ ਜਿਹੜਾ ਪਾਣੀ ਆ, ਉਹ ਸਿੱਧਾ ਬੋਰਵੈਲ ਦੇ ਵਿੱਚ ਪਾਇਆ ਜਾ ਸਕਦਾ ਹੈ। ਸਰਕਾਰ ਨੂੰ ਕੀ ਚਾਹੀਦਾ? ਸਰਕਾਰ ਨੂੰ ਚਾਹੀਦਾ ਕਿ ਉਹ ਉਹਨਾਂ ਹਾਊਸਿੰਗ ਕੰਪਲੈਕਸਿਸ ਦਾ, ਉਸ ਮਾਰਕੀਟਸ ਦਾ, ਉਸ ਹੋਸਟਲਸ ਦੇ ਨਕਸ਼ੇ ਹੀ ਤਾਂ ਪਾਸ ਕਰੇ ਜੇ ਜਿਹੜਾ ਬਿਲਡਰ ਆ ਜਾਂ ਘਰ ਬਣਾਉਣ ਵਾਲਾ, ਮਾਰਕੀਟ ਬਣਾਉਣ ਵਾਲੇ ਲੋਕ ਆ, ਉਹ ਸਾਨੂੰ ਇਹ ਪਲਾਨ ਦੇਣ, ਉਹ ਦੱਸਣ ਕਿ ਉਹ ਬੋਰਵੈਲ ਕਿੱਥੇ ਕਿੱਥੇ ਕਰਵਾ ਰਹੇ ਜਾਂ ਕਿਵੇਂ ਖੂਹ ਪੱਟ ਰਹੇ ਆ। ਜੇ ਉਹ ਬੋਰਵੈਲ ਦੇ ਨਾਲ ਪਲਾਨ ਬਣਾ ਕੇ ਸਾਨੂੰ ਦਿੰਦੇ ਆ ਤਾਂ ਹੀ ਨਕਸ਼ਾ ਪਾਸ ਹੋਣਾ ਚਾਹੀਦਾ। ਅਗਰ ਇਹ ਨਕਸ਼ੇ ਇਸ ਹਿਸਾਬ ਦੇ ਨਾਲ ਪਾਸ ਹੋਣ ਲੱਗ ਜਾਣ ਤਾਂ ਦੇਖਿਓ ਇੱਕ ਸਾਲ ਦੇ ਵਿੱਚ ਜਾਂ ਦੋ ਬਰਸਾਤਾਂ ਦੇ ਵਿੱਚ ਹੀ ਪਾਣੀ ਦਾ ਜਿਹੜਾ ਪੱਧਰ ਆ ਉਹ ਉੱਚਾ ਉੱਠ ਜਾਵੇਗਾ। ਇਸ ਤੋਂ ਇਲਾਵਾ ਚੋਅ ਏਰੀਆ, ਚੋਅ ਵਾਲੇ ਏਰੀਆ ਜਿੱਥੇ ਚੋਅ ਵਹਿੰਦੇ ਆ, ਜਿਵੇਂ ਪਠਾਨਕੋਟ ਆ, ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ, ਇਹ ਜਿਹੜਾ ਏਰੀਆ ਹੈ ਇੱਥੇ ਕੁਦਰਤੀ ਜਿਹੜੇ ਚੋਅ ਵਹਿੰਦੇ ਆ, ਉੱਪਰੋਂ ਪਹਾੜਾਂ ਤੋਂ ਪਾਣੀ ਨੀਚੇ ਨੂੰ ਉਤਰ ਕੇ ਆਉਂਦਾ। ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਜਿਹੜੇ ਚੋਅ ਆ, ਜਿਹੜੇ ਨਹਿਰਾਂ, ਜਿਹੜੇ ਉਹ ਖਾਲੇ ਆ, ਸੂਏ ਆ, ਉੱਥੇ ਆਪਾਂ ਨੂੰ ਛੋਟੇ ਛੋਟੇ ਚੈੱਕ ਡੈਮ ਬਣਾ ਦੇਣੇ ਚਾਹੀਦੇ ਆ। ਚੈੱਕ ਡੈਮ ਕਿੱਦਾਂ? ਇੱਕ ਛੇ ਸੱਤ ਫੁੱਟ ਉੱਚਾ ਪੱਥਰਾਂ ਦੀ ਇੱਕ ਦੀਵਾਰ ਬਣਾ ਦਈਏ, ਪਾਣੀ ਉੱਥੋਂ ਲੰਘ ਰਿਹਾ, ਪਾਣੀ ਜਿਹੜਾ ਆ ਉਹ ਉੱਥੇ ਆ ਕੇ ਰੁਕ ਜਾਏਗਾ। ਦੋ ਦੋ ਤਿੰਨ ਤਿੰਨ ਮਹੀਨੇ ਪਾਣੀ ਉੱਥੇ ਰੁਕਿਆ ਰਹੇਗਾ। ਆਸ ਪਾਸ ਦੇ ਕਿਸਾਨ ਵੀ ਉਸ ਪਾਣੀ ਦਾ ਇਸਤੇਮਾਲ ਕਰ ਸਕਦੇ ਆ, ਪਲੱਸ ਉਹ ਪਾਣੀ ਕੁਦਰਤੀ ਨੈਚੁਰਲੀ ਰੀਚਾਰਜ ਹੋਵੇਗਾ, ਆਪਣੇ ਆਪ ਉਹ ਨੀਚੇ ਚਲਾ ਜਾਵੇਗਾ। ਉਹਦੇ ਨਾਲ ਜਿਹੜਾ ਵਾ- ਪਾਣੀ ਦਾ ਜਿਹੜਾ ਲੈਵਲ ਆ, ਉਹ ਪੱਧਰ ਆ, ਉਹ ਆਪਣੇ ਆਪ ਉੱਚਾ ਉੱਠ ਜਾਵੇਗਾ। ਇਸ ਤੋਂ ਇਲਾਵਾ ਅਗਲਾ ਜਿਹੜਾ ਸੋਲਿਊਸ਼ਨ ਆ ਉਹ ਹੈਗਾ ਪਿੰਡਾਂ ਦੇ ਵਿੱਚ ਛੱਪੜ ਆ। ਪਿੰਡ, ਹਰ ਪਿੰਡ ਦਾ ਜਿਹੜਾ ਪਾਣੀ ਉਹ ਛੱਪੜ ਦੇ ਵਿੱਚ ਆ ਕੇ ਗਿਰਦਾ। ਮਈ ਜੂਨ 'ਚ ਛੱਪੜ ਸੁੱਕ ਵੀ ਜਾਂਦੇ ਆ। ਜਦੋਂ ਸੁੱਕੇ ਹੋਣ, ਛੱਪੜ ਦੇ ਬਿਲਕੁਲ ਵਿੱਚੋਂ ਵਿੱਚ ਸੈਂਟਰ ਦੇ ਵਿੱਚ ਆਪਾਂ ਤਿੰਨ ਚਾਰ ਬੋਰਵੈਲ ਕਰ ਦਈਏ। ਬੋਰਵੈਲ ਇਸ ਹਿਸਾਬ ਨਾਲ ਕਰੀਏ, ਥੋੜ੍ਹਾ ਉੱਚਾ ਰੱਖੀਏ ਤਾਂ ਕਿ ਨਿੱਤਰ ਕੇ ਪਾਣੀ ਜਿਹੜਾ ਉਹਦੇ ਵਿੱਚ ਬੋਰਵੈਲ ਦੇ ਵਿੱਚ ਜਾਵੇ ਔਰ ਗੰਦਾ ਪਾਣੀ ਜਿਹੜਾ ਉਹ ਬੋਰਵੈਲ ਦੇ ਵਿੱਚ ਨਾ ਜਾਵੇ। ਪਰ ਅਸੀਂ ਆਪਾਂ ਨੂੰ ਜੇ ਖੂਹ ਨਹੀਂ ਵੀ ਸੁੱਕਦਾ ਤਾਂ ਉਹਦੇ ਆਸ-ਪਾਸ ਦੋ ਤਿੰਨ ਚਾਰ ਆਪਾਂ ਬੋਰਵੈਲ ਕਰਕੇ ਜਿਹੜਾ ਓਵਰਫਲੋ ਹੋਇਆ ਪਾਣੀ ਆ ਉਹ ਬੋਰਵੈਲ ਦੇ ਵਿੱਚ ਆਪਾਂ ਪਾ ਸਕਦੇ ਹਾਂ। ਜਿਹੜੇ ਛੱਪੜ ਹੈ ਪਿੰਡ ਦੇ, ਇਹ ਕੁਦਰਤੀ ਤੌਰ 'ਤੇ ਵੀ ਵਾਟਰ ਰੀਚਾਰਜ ਕਰਦੇ ਆ, ਪਰ ਅਸੀਂ ਕੁਦਰਤੀ ਤੌਰ 'ਤੇ ਜਿਹੜਾ ਵਾਟਰ ਰੀਚਾਰਜ ਹੋ ਰਿਹਾ ਉਹ ਵੀ ਦੇਖ ਲੈ ਸਕ ਉਹ ਉਹ ਵੀ ਉਹਦਾ ਵੀ ਬੈਨੀਫਿਟ ਲੈ ਸਕਦੇ ਹਾਂ, ਪਲੱਸ ਆਪਾਂ ਬੋਰਵੈਲ ਕਰਕੇ ਵੀ ਉੱਪਰ ਜਿਹੜਾ ਨਿੱਤਰਿਆ ਹੋਇਆ ਪਾਣੀ ਹੈ, ਜਿਹੜਾ ਓਵਰਫਲੋ ਹੋ ਰਿਹਾ ਪਾਣੀ ਆ, ਉਹ ਆਪਾਂ ਬੋਰਵੈਲ ਦੇ ਥਰੂ ਜ਼ਮੀਨ ਦੇ ਵਿੱਚ ਸਿੱਧਾ ਸੁੱਟ ਸਕਦੇ ਹਾਂ। ਇਸ ਤੋਂ ਅਗਲਾ ਜਿਹੜਾ ਸੋਲਿਊਸ਼ਨ ਆ ਉਹ ਹੈਗਾ ਕੈਨਾਲ ਇਰੀਗੇਸ਼ਨ। ਸਰਕਾਰ ਨੂੰ ਚਾਹੀਦਾ ਕਿ ਕੈਨਾਲ ਦਾ ਜਿਹੜਾ ਨੈਟਵਰਕ ਆ ਸਾਰੇ ਪੰਜਾਬ ਦੇ ਵਿੱਚ ਵਧੀਆ ਕਰੇ। ਕੈਨਾਲ ਤੋਂ ਅਗਾਂਹ ਜਿਹੜੇ ਸੂਏ ਆ, ਖਾਲੇ ਆ, ਉਹ ਬਣਦੇ ਆ, ਉਹ ਹਰ ਪਿੰਡ ਤੱਕਰ, ਹਰ ਖੇਤ ਤੱਕਰ ਜਿਹੜੇ ਆ ਉਹਨੂੰ ਪਹੁੰਚਦਾ ਕਰੇ। ਜਿਹੜਾ ਕੈਨਾਲ ਦਾ ਪਾਣੀ ਹੈ ਇਹ ਕੁਦਰਤੀ ਜਿਹੜਾ ਪਹਾੜਾਂ ਤੋਂ ਬਰਫ਼ ਪਿਘਲ ਕੇ ਆਉਂਦੀ ਉਹ ਵਾਲਾ ਪਾਣੀ ਆ। ਇਹਦੇ ਇਹਦੇ ਨਾਲ ਜਿਹੜਾ ਜਿਹੜਾ ਆਪਾਂ ਅੰਡਰਗਰਾਊਂਡ ਵਾਟਰ 'ਤੇ ਜਿਹੜਾ ਸਟਰੈਸ ਪਿਆ ਹੋਇਆ ਉਹ ਵੀ ਘੱਟ ਜਾਏਗਾ। ਆਪਾਂ ਥੱਲਿਓਂ ਪਾਣੀ ਉਨਾ ਘੱਟ ਕੱਢਾਂਗੇ ਜਿੰਨਾ ਸਾਡਾ ਕੈਨਾਲ ਨੈਟਵਰਕ ਵਧੀਆ ਹੋਏਗਾ, ਸਟਰੋਂਗ ਹੋਏਗਾ। ਲਾਸਟ ਬਟ not least, ਇੱਕ ਲਾਸਟ ਸੋਲਿਊਸ਼ਨ ਇਹ ਹੈ ਕਿ ਜਿਹੜੀ ਵਾਟਰ ਐਜੂਕੇਸ਼ਨ ਦੇਣੀ ਚਾਹੀਦੀ ਹੈ। ਵਾਟਰ ਐਜੂਕੇਸ਼ਨ ਦਾ ਭਾਵ ਆ ਕਿ ਸਾਨੂੰ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਹੈ, ਬੜਿਆਂ ਨੂੰ ਵੀ ਸਿਖਾਉਣਾ, ਪਿੰਡ ਪੱਧਰ 'ਤੇ, ਸ਼ਹਿਰ ਕਸਬਾ ਪੱਧਰ 'ਤੇ, ਸਕੂਲ ਪੱਧਰ 'ਤੇ, ਕਾਲਜ ਪੱਧਰ 'ਤੇ ਆਪਾਂ ਨੂੰ ਲੋਕਾਂ ਨੂੰ ਐਜੂਕੇਟ ਕਰਨਾ ਚਾਹੀਦਾ ਕਿ ਪਾਣੀ ਦਾ ਇਸਤੇਮਾਲ ਕਿਵੇਂ ਕਰਨਾ। ਆਪਾਂ ਪਾਣੀ ਦੀ ਵੇਸਟੇਜ ਬਹੁਤ ਦੇਖਦੇ ਹਾਂ। ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ ਜਦੋਂ ਸਰਕਾਰੀ ਮੋਟਰ ਚੱਲਦੀ ਹੈ, ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਟੂਟੀਆਂ ਹੀ ਨਹੀਂ ਲਗਾਈਆਂ ਹੋਈਆਂ ਔਰ ਟੂ ਪਾਣੀ ਜਿਹੜਾ ਸਿੱਧਾ ਜਿਹੜਾ ਵਹਿ ਰਿਹਾ ਅੱਗੇ, ਪਾਣੀ ਜਿੱਦਾਂ ਅੱਗੇ ਜਾ ਕੇ ਛੱਪੜ 'ਚ ਚਲਾ ਜਾਂਦਾ। ਜੇ ਆਪਾਂ ਪਿੰਡ ਦੇ ਲੋਕਾਂ ਨੂੰ ਇਹ ਪੁੱਛਦੇ ਹਾਂ ਕਿ ਭਾਈ ਸਾਹਿਬ ਤੁਸੀਂ ਟੂਟੀ ਕਿਉਂ ਨਹੀਂ ਲਗਾਈ, ਪਾਣੀ ਉੱਦਾਂ ਹੀ ਚੱਲੀ ਜਾਂਦਾ, ਅਤੇ ਉਹ ਕਹਿੰਦੇ ਸਾਨੂੰ ਨਾ ਪਤਾ ਲੱਗ ਜਾਂਦਾ ਕਿ ਜਿਹੜਾ ਪਾਣੀ ਆ ਉਹ ਆ ਗਿਆ। ਮਤਲਬ ਕਿ ਉਹ ਪਾਣੀ ਦੀ ਟੋਟਲ ਵੇਸਟੇਜ ਕਰ ਰਿਹਾ। ਪਿੰਡ ਦੀ ਪੰਚਾਇਤ ਨੂੰ ਚਾਹੀਦਾ ਕਿ ਇੱਦਾਂ ਦੇ ਲੋਕਾਂ ਨੂੰ ਫਾਈਨ ਵੀ ਲਗਾਵੇ ਔਰ ਆਪਣੇ ਕੋਲੋਂ ਟੂਟੀ ਜਾ ਕੇ ਲਗਾ ਕੇ ਉਹਨਾਂ ਨੂੰ ਕਹੇ ਕਿ ਵੀ ਟੂਟੀ ਚਲਾ ਕੇ ਦੇਖ ਲਿਆ ਕਰੋ, ਪਾਣੀ ਆਇਆ ਕਿ ਨਹੀਂ ਆਇਆ, ਪਰ ਪਾਣੀ ਦੀ ਵੇਸਟੇਜ ਨਹੀਂ ਹੋਣੀ ਚਾਹੀਦੀ। ਇੱਦਾਂ ਹੀ ਆਪਾਂ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ, ਵੈਲ ਐਜੂਕੇਟਡ, ਪੜ੍ਹੇ ਲਿਖੇ ਅਮੀਰ ਲੋਕ ਸ਼ਾਮ ਨੂੰ ਪਾਈਪ ਫੜ ਕੇ ਉਹ ਸੜਕ ਵਿੱਚ ਪਾਣੀ ਮਾਰਨਾ ਸ਼ੁਰੂ ਕਰ ਦਿੰਦੇ ਆ, ਦੋ ਦੋ ਘੰਟੇ ਕਾਰਾਂ ਧੋਂਦੇ ਰਹਿੰਦੇ ਆ। ਇਸ ਤੋਂ ਇਲਾਵਾ ਗੇਟ ਗਰਿੱਲਾਂ ਧੋਂਦੇ ਰਹਿੰਦੇ ਆ। ਅਸੀਂ ਕੀ ਦੇਖਦੇ ਹਾਂ, ਗੇਟ ਜਿਹੜਾ ਬੰਦਾ ਦੋ ਦੋ ਘੰਟੇ ਗੇਟ ਹੀ ਧੋਈ ਜਾ ਰਿਹਾ ਪਾਣੀ ਦੇ ਨਾਲ ਪਾਈਪ ਫੜ ਕੇ, ਉਹਨੂੰ ਜਾ ਕੇ ਸਮਝਾਇਆ ਜਾ ਸਕਦਾ ਕਿ ਭਾਈ, ਜਿੰਨੇ ਨਾਲ ਤੂੰ ਗੇਟ ਆਪਣਾ ਸਾਫ਼ ਕੀਤਾ, ਇੰਨੇ ਪਾਣੀ ਨੂੰ ਦਸਾਂ ਘਰਾਂ ਨੂੰ ਪਾਣੀ ਪੀਣ ਵਾਲਾ ਮਿਲ ਸਕਦਾ ਸੀਗਾ। ਆਪਾਂ ਨੂੰ ਲੋਕਾਂ ਨੂੰ ਐਜੂਕੇਟ ਕਰਨ ਦੀ ਲੋੜ ਹੈ, ਮੀਡੀਆ ਦੇ ਥਰੂ ਜਾਂ ਅਦਰਵਾਈਜ਼। ਆਪਾਂ ਨੂੰ ਜਿੰਨਾ ਆਪਾਂ ਵੱਧ ਤੋਂ ਵੱਧ ਐਜੂਕੇਟ ਕਰਾਂਗੇ, ਓਨਾ ਸਾਡਾ ਪਾਣੀ ਦੀ ਵੇਸਟੇਜ ਜਿਹੜੀ ਆ ਉਹ ਘੱਟ ਹੋਏਗੀ। ਇਸ ਤਰੀਕੇ ਨਾਲ ਅਸੀਂ ਇਹ ਜਿਹੜੇ ਛੇ ਸੋਲੂਸ਼ਨ ਆ, ਅਗਰ ਇਹਨੂੰ ਨੂੰ ਅਪਲਾਈ ਕਰਨ 'ਚ ਕਾਮਯਾਬ ਹੋ ਜਾਈਏ ਤੇ ਅੰਡਰਗਰਾਊਂਡ ਵਾਟਰ ਕ੍ਰਾਈਸਿਸ ਜਿਹੜਾ ਆ, ਉਹਨੂੰ ਆਪਾਂ ਕਾਫੀ ਹੱਦ ਤੱਕ ਸੌਰਟ ਆਊਟ ਕਰ ਸਕਦੇ ਹਾਂ, ਨਿਪਟ ਸਕਦੇ ਹਾਂ। ਸਾਡਾ ਅੰਡਰਗਰਾਊਂਡ ਜਿਹੜਾ ਪਾਣੀ ਦਾ ਪੱਧਰ ਆ, ਉਹ ਉੱਚਾ ਉੱਠ ਜਾਵੇਗਾ। Thank you.